ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ। ਸੋਲ੍ਹਵੀਂ ਵਾਰ ਆਪਣੀ ਚੱਲ ਰਹੀ ਸੀ, ਜਿਹਦੀਆਂ ਪੰਜ ਪੌੜੀਆਂ ਆਪਣੀਆਂ ਹੋ ਗਈਆਂ ਸਨ। ਬਾਵਨ ਚੰਦਨ ਬਿਰਖ ਹੋਏ ਵਣ ਖੰਡ ਅੰਦਰ ਵਸੈ ਉਜਾੜੀ। ਬਵੰਜਾ ਉਂਗਲੀਆਂ ਦੇ ਚੰਦਨ ਦਾ ਬ੍ਰਿਛ ਜੰਗਲ ਵਿੱਚ ਹੋ ਕੇ ਉਜਾੜ ਵਿਖੇ ਰਹਿੰਦਾ ਹੈ। ਪਾਸ ਨਿਵਾਸ ਵਨਸਪਤ ਨਿਹਚਲ ਰਾਏ ਉਰਧ ਤਪ ਤਾੜੀ। ਬਨਸਪਤੀ ਦੇ ਆ ਪਾਸ ਨਿਵਾਸ ਕਰਕੇ ਅਚਲ ਹੋ ਊਰਧ ਤਪ ਸਿਰ ਹੇਠ ਪੈਰ ਉੱਤੇ ਦੀ ਤਾੜੀ ਲਾ ਛੱਡਦਾ ਹੈ। ਬਾਵਨ ਪਵਨ ਗਵਨ ਸੰਬੰਧ ਕਰ ਗੰਧ ਸੁਗੰਧ ਉਲਾਸ ਉਗਾੜੀ। ਕਹਿੰਦੇ ਵਾਯੂ ਜਾਂ ਗਮਨ ਦੇ ਸੰਬੰਧ ਕਰਕੇ ਉਲਾਸ ਕਹੀਏ ਖੁਸ਼ੀ ਨਾਲ ਸ੍ਰੇਸ਼ਟ ਗੰਧਾਂ ਦੀ ਸੁਗੰਧਤਾ ਨੂੰ ਪ੍ਰਗਟ ਕਰਦਾ ਹੈ। ਅਫਲ ਸਫਲ ਸਮਦਰਸ ਹੋਏ ਕਰੇ ਬਨਸਪਤ ਚੰਦਨ ਵਾੜੀ। ਅਫਲ ਹੋਵੇ ਭਾਵੇਂ ਸਫਲ, ਭਾਵ ਸਾਧਨ ਸੰਪੰਨ ਅਸਪੰਨ ਹੋਵੇ, ਸਮਦਰਸੀ ਹੋ ਕੇ ਸਾਰੀ ਬਨਸਪਤੀ ਨੂੰ ਚੰਦਨ ਦੀ ਵਾੜੀ ਹੀ ਕਰ ਦਿੰਦਾ ਹੈ। ਗੁਰਮੁਖ ਸੁਖ ਫਲ ਸਾਧ ਸੰਗ ਪਤਿਤ ਪੁਨੀਤ ਕਰੇ ਦਿਹਾੜੀ। ਗੁਰਮੁਖਾਂ ਦੀ ਸਾਧ ਸੰਗਤ ਹੀ ਸੁਖ ਫਲ ਰੂਪ ਹੈ, ਪਾਪੀਆਂ ਨੂੰ ਪਵਿੱਤਰ ਇੱਕ ਦਿਨ ਵਿੱਚ ਹੀ ਭਾਵ ਛੇਤੀ ਕਰ ਦਿੰਦੀ ਹੈ। ਔਗਣ ਕੀਤੇ ਗੁਣ ਕਰੈ ਕੱਚ ਪਕਾਈ ਉੱਪਰ ਵਾੜੀ। ਔਗਣ ਕਰੇ ਉਸ ਨੂੰ ਉਪਕਾਰ ਕਰਦੇ ਹਨ। ਕੱਚ ਪਕਾਈ ਕੱਚੀ ਬੁੱਧੀ ਸੰਤਾਂ ਦੀ ਬਗੀਚੀ ਵਿਖੇ ਪੱਕ ਜਾਂਦੀ ਹੈ, ਭਾਵ ਸਹਿਣਸ਼ੀਲੀ ਹੋ ਜਾਂਦੀ ਹੈ ਤੇ ਕਚਾਈ ਪਕਾਈ ਬਗੀਚੀ ਤੋਂ ਮਲੂਮ ਹੁੰਦੀ ਹੈ। ਕਿਉਂ ਜੋ ਜਿਹੜੀ ਜ਼ਮੀਨ ਪਰ ਝੁਕ ਜਾਵੇ ਉਹ ਪੱਕੀ, ਜਿਹੜੀ ਖੜੀ ਰਹਿੰਦੀ ਉਹ ਕੱਚੀ। ਨੀਰ ਨਾ ਡੋਬੈ ਅੱਗ ਨਾ ਸਾੜੀ। ਫਲ ਇਹ ਹੈ ਕਿ ਉਤ ਪਰਉਪਕਾਰੀਆਂ ਨੂੰ ਪ੍ਰਹਿਲਾਦ ਭਗਤ ਵਾਂਗੂ ਪਾਣੀ ਡੋਬਦਾ ਨਹੀਂ, ਅੱਗ ਸਾੜਦੀ ਨਹੀਂ। ਅੰਤਰਮੁਖੀ ਗੁਰਮੁਖਾਂ ਨੂੰ ਪਦਾਰਥਾਂ ਦਾ ਪਾਣੀ ਡੋਬਦਾ ਨਹੀਂ ਅਰ ਤ੍ਰਿਸ਼ਨਾ ਦੀ ਅੱਗ ਸਾੜਦੀ ਨਹੀਂ ਹੈ। ਰਾਤ ਹਨੇਰੀ ਅੰਧਕਾਰ ਲੱਖ ਕਰੋੜੀ ਚਮਕਣ ਤਾਰੇ। ਕਹਿੰਦੇ ਹਨੇਰੀ ਰਾਤ ਦੇ ਹਨੇਰੇ ਵਿਖੇ ਲੱਖਾਂ ਕਰੋੜਾਂ ਤਾਰੇ ਚਮਕਦੇ ਨੇ। ਘਰ ਘਰ ਦੀਵੇ ਬਾਲੀਅਨ ਪਰ ਘਰ ਤੱਕਣ ਚੋਰ ਚਗਾਰੇ। ਘਰ ਘਰ ਦੀਵੇ ਬਾਲੀਦੇ ਹਨ, ਫਿਰ ਵੀ ਚੋਰ ਚਕਾਰ ਪਰਾਏ ਘਰਾਂ ਨੂੰ ਚੋਰੀ ਲਈ ਤੱਕਦੇ ਰਹਿੰਦੇ ਹਨ। ਤੇ ਕਹਿੰਦੇ ਪਾਠੰਤਰ ਚਗਾਰੇ ਕਈ ਚੰਚਲ ਕਾਮੀ ਲੋਕ ਇਸਤਰੀਆਂ ਨੂੰ ਤਾੜਦੇ ਹਨ। ਹਟ ਪਟਣ ਘਰ ਬਾਰੀਆ ਦੇ ਦੇ ਤਾਕ ਸਵਣ ਨਰ ਨਾਰੇ। ਸ਼ਹਿਰ ਦੀਆਂ ਹੱਟਾਂ ਦੇ ਲੋਕ, ਘਰ ਦੇ ਲੋਕ ਨਰ ਨਾਰੀਆਂ ਬੂਹੇ ਮਾਰ ਮਾਰ ਕੇ ਅੰਦਰ ਸੌਂ ਰਹਿੰਦੇ ਹਨ। ਸੂਰਜ ਜੋਤ ਉਦੋਤ ਕਰ ਤਾਰੇ ਤਾਰ ਹਨੇਰ ਅਨੇਰ ਨਿਵਾਰੇ। ਕਹਿੰਦੇ ਸੂਰਜ ਆਪਣੀ ਜੋਤ ਦਾ ਪ੍ਰਕਾਸ਼ ਕਰਕੇ ਤਾਰੇ ਤੇ ਰਾਤ ਦਾ ਹਨੇਰਾ ਨਿਵਾਰ ਦਿੰਦਾ ਹੈ। ਬੰਧਨ ਮੁਕਤ ਕਰਾਏ ਦਾ ਨਾਮ ਦਾਨ ਇਸ਼ਨਾਨ ਵਿਚਾਰੇ। ਲੋਕਾਂ ਨੂੰ ਘਰਾਂ ਵਿਖੇ ਬੰਧਨਾਂ ਤੋਂ ਮੁਕਤ ਕਰਾਉਂਦਾ ਹੈ ਅਤੇ ਲੋਕੀ ਨਾਮ ਦਾਨ ਅਤੇ ਇਸ਼ਨਾਨ ਦੇ ਵਿਹਾਰ ਵਿੱਚ ਲੱਗਦੇ ਹਨ। ਗੁਰਮੁਖ ਸੁਖ ਫਲ ਸਾਧ ਸੰਗ ਪਸ਼ੂ ਪ੍ਰੇਤ ਪਤਿਤ ਨਿਸਤਾਰੇ। ਤਿਵੇਂ ਗੁਰਮੁਖਾਂ ਦੀ ਸਾਧ ਸੰਗਤ ਦਾ ਸੁੱਖ ਫਲ ਪਸ਼ੂਆਂ ਪ੍ਰੇਤਾਂ ਪਾਪੀਆਂ ਨੂੰ ਮੁਕਤ ਕਰ ਦਿੰਦਾ ਹੈ।
ਪਰਉਪਕਾਰੀ ਗੁਰੂ ਪਿਆਰੇ, ਗੁਰੂ ਪਿਆਰੇ ਪਰਉਪਕਾਰੀ ਹੁੰਦੇ ਹਨ। ਮਾਨ ਸਰੋਵਰ ਆਖੀਐ ਉਪਰ ਹੰਸ ਸੁਵੰਸ ਵਸੰਦੇ। ਮਾਨ ਸਰੋਵਰ ਛੰਭ ਕਹੀਦਾ, ਉਸ ਉੱਪਰ ਹੰਸ ਚੰਗੀ ਵੰਸ਼ ਵਾਲੇ ਰਹਿੰਦੇ ਹਨ। ਮੋਤੀ ਮਾਣਕ ਮਾਨਸਾ ਚੁਣ ਚੁਣ ਹੰਸ ਅਮੋਲ ਚੁਗੰਦੇ। ਉਸ ਮਾਨ ਸਰੋਵਰ ਮੋਤੀ ਅਤੇ ਮਾਣਕ ਅਮੋਲਕ ਚੁਗ ਚੁਗ ਕੇ ਹੰਸ ਖਾਂਦੇ ਹਨ। ਖੀਰ ਨੀਰ ਨਿਰਵਾਰ ਦੇ ਲਹਿਰੀ ਲਹਿਰੀ ਅੰਦਰ ਫਿਰਨ ਤਰੰਦੇ। ਦੁੱਧ ਪਾਣੀ ਅੱਡ ਅੱਡ ਕਰਕੇ ਲਹਿਰਾਂ ਵਿਖੇ ਤਰਦੇ ਫਿਰਦੇ ਹਨ। ਮਾਨ ਸਰੋਵਰ ਛੱਡ ਕੇ ਹੋਰ ਥਾਏ ਨਾ ਜਾਏ ਬਹੰਦੇ। ਮਾਨ ਸਰੋਵਰ ਨੂੰ ਤਿਆਗ ਕੇ ਹੋਰ ਥਾਵਾਂ ਵਿੱਚ ਨਹੀਂ ਬੈਠਦੇ। ਗੁਰਮੁਖ ਸੁਖ ਫਲ ਸਾਧ ਸੰਗ ਪਰਮਹੰਸ ਗੁਰ ਸਿੱਖ ਸੋਹੰਦੇ। ਪੰਜਵੀਂ ਤੁਕ ਵਿਖੇ ਦ੍ਰਿਸ਼ਟਾਂਤ ਦੱਸਦੇ ਨੇ, ਗੁਰਮੁਖਾਂ ਦੀ ਸਾਧ ਸੰਗਤ ਸੁਖ ਫਲ ਰੂਪ ਮਾਨ ਸਰੋਵਰ ਹੈ ਤੇ ਗੁਰੂ ਦਾ ਸਿੱਖ ਪਰਮਹੰਸ ਸ਼੍ਰੋਮਣੀ ਹੰਸ ਸੋਭਦੇ ਹਨ। ਇਕ ਮਨ ਇਕ ਧਿਆਏ ਦੇ ਦੂਜੈ ਭਾਏ ਨਾ ਜਾਏ ਫਿਰੰਦੇ। ਇੱਕ ਮਨ ਹੋ ਕੇ ਇੱਕ ਨਿਰਾਕਾਰ ਦਾ ਧਿਆਨ ਕਰਦੇ ਅਰ ਦੂਜੇ ਭਾਉ ਵਿਖੇ ਨਹੀਂ ਫਿਰਦੇ। ਸ਼ਬਦ ਸੁਰਤ ਲਿਵ ਅਲਖ ਲਖੰਦੇ। ਗੁਰੂ ਦੇ ਸ਼ਬਦ ਦੀ ਸੁਰਤ ਵਿੱਚ ਤਾੜੀ ਲਾ ਕੇ ਅਲਖ ਪਰਮਾਤਮਾ ਨੂੰ ਲਖ ਲੈਂਦੇ ਹਨ। ਪਾਰਸ ਪੱਥਰ ਆਖੀਏ ਲੁਕਿਆ ਰਹੇ ਨਾ ਆਪ ਜਣਾਏ। ਪਾਰਸ ਪੱਥਰ ਦੀ ਗੀਟੀ ਕਹੀਦਾ, ਪਰ ਉਹ ਕਿਧਰੇ ਪਹਾੜਾਂ ਵਿਖੇ ਲੁਕਿਆ ਰਹਿੰਦਾ, ਆਪਣਾ ਆਪ ਨਹੀਂ ਜਣਾਉਂਦਾ। ਵਿਰਲਾ ਕੋਇ ਸਿਆਣਦਾ ਖੋਜੀ ਖੋਜ ਲਏ ਸੋ ਪਾਏ। ਕੋਈ ਵਿਰਲਾ ਹੋ ਕੇ ਹੀ ਉਸ ਨੂੰ ਲੱਭਦਾ ਜਾਂ ਖੋਜੀ ਕਹੀਏ ਰਸਾਇਣੀ ਉਸ ਦਾ ਖੋਜ ਲੱਭ ਕੇ ਪਾਉਂਦਾ। ਪਾਰਸ ਪਰਸ ਅਪਰਸ ਹੋਏ ਅਸ਼ਟ ਧਾਤ ਇਕ ਧਾਤ ਕਰਾਏ। ਉਸ ਦਾ ਕੰਮ ਇਹ ਹੈ ਕਿ ਭੈੜੀ ਧਾਤੂ ਨੂੰ ਵੀ ਪਾਰਸ ਦਾ ਪਰਸਣਾ ਹੋ ਜਾਵੇ ਤਾਂ ਅੱਠਾਂ ਧਾਤਾਂ ਦੀ ਇੱਕ ਧਾਤ ਹੋ ਜਾਂਦੀ ਹੈ। ਬਾਰਹ ਬੰਨੀ ਹੋਏ ਕੈ ਕੰਚਨ ਮੁੱਲ ਅਮੁੱਲ ਵਿਕਾਏ। ਬਾਰਾਂ ਬੰਨੀਆਂ ਦਾ ਸੋਨਾ ਬਣ ਕੇ ਮੁੱਲ ਤੋਂ ਅਮੁੱਲ ਹੋ ਕੇ ਵਿਕਦਾ। ਹੁਣ ਅਗਲੀਆਂ ਤਿੰਨ ਤੁਕਾਂ ਵਿਖੇ ਦ੍ਰਿਸ਼ਟਾਂਤ ਗੁਰਮੁਖ ਪ੍ਰਗਟਾਉਂਦੇ ਨੇ। ਗੁਰਮੁਖ ਸੁਖ ਫਲ ਸਾਧ ਸੰਗ ਸ਼ਬਦ ਸੁਰਤ ਲਿਵ ਅਘੜ ਕਢਾਏ। ਗੁਰਮੁਖਾਂ ਦੀ ਸੰਗਤ ਹੀ ਸੁਖ ਫਲ ਰੂਪ ਪਾਰਸ ਹੈ, ਭਾਵ ਉਹ ਯਤਨਾਂ ਨਾਲ ਮਿਲਦਾ। ਇਹ ਪਾਰਸ ਸੁਗਮ ਹੀ ਮਿਲਦੇ ਹਨ। ਸ਼ਬਦ ਦੀ ਸੁਰਤ ਗਿਆਤ ਵਿਖੇ ਲਾ ਕੇ ਮਨ ਨੂੰ ਜੋ ਕਦੇ ਕਾਬੂ ਨਹੀਂ ਹੋ ਸਕਦਾ ਘੜ ਦਿੰਦੇ ਨੇ, ਭਾਵ ਵਸ ਵਿੱਚ ਕਰ ਦਿੰਦੇ ਹਨ। ਚਰਨ ਸਰਨ ਲਿਵ ਲੀਨ ਹੋਏ ਸੰਸਾਰੀ ਨਿਰੰਕਾਰੀ ਭਾਏ। ਅਕਾਲ ਪੁਰਖ ਦੇ ਚਰਨਾਂ ਦੀ ਸ਼ਰਨ ਦੀ ਲਿਵ ਵਿਖੇ ਲੀਨ ਹੋ ਕੇ ਸੰਸਾਰ ਵਿਖੇ ਰਹਿ ਕੇ ਹੀ ਨਿਰੰਕਾਰੀ ਨਿਰੰਕਾਰ ਦੇ ਭਗਤ ਕਹੀਦੇ ਹਨ। ਨਿਰੰਕਾਰ ਨੂੰ ਪਿਆਰੇ ਹੋ ਗਏ। ਘਰ ਬਾਰੀ ਹੋਏ ਨਿਜ ਘਰ ਜਾਏ। ਕਹਿੰਦੇ ਗ੍ਰਸਤ ਵਿਖੇ ਰਹਿ ਕੇ ਵੀ ਨਿਜ ਘਰ ਸਰੂਪ ਵਿੱਚ ਸਮਾਏ। ਚਿੰਤਾ ਮਨ ਚਿੰਤਾ ਹਰੈ ਕਾਮ ਧੇਨ ਕਾਮਨਾ ਪੁਜਾਏ। ਚਿੰਤਾ ਮਣੀ ਮਨ ਦਾ ਸੋਗ ਦੂਰ ਕਰਦੀ ਹੈ, ਕਾਮ ਧੇਨ ਮਨ ਦੀ ਪਦਾਰਥ ਵਾਸ਼ਨਾ ਪੁਰਦੀ ਹੈ, ਭਾਵ ਦੋਵੇਂ ਮੁਕਤੀ ਨਹੀਂ ਹੁੰਦੇ।
ਫਲ ਫੁੱਲ ਦੇਂਦਾ ਪਾਰਜਾਤ ਰਿੱਧ ਸਿੱਧ ਨਵ ਨਾਥ ਲੁਭਾਏ। ਕਲਪ ਬ੍ਰਿਛ ਆਪਣੇ ਫਲ ਜਾਂ ਫੁੱਲ ਦੇ ਛੱਡਦਾ ਹੈ। ਨੌ ਨਾਥ ਆਪ ਹੀ ਰਿੱਧਾ ਸਿੱਧਾ ਅਤੇ ਨਿੱਧਾਂ ਵਿਖੇ ਲੋਭ ਰਹੇ ਹਨ, ਭਾਵ ਸੇਵਕਾਂ ਨੂੰ ਉਹ ਕੀ ਦੇਣਗੇ। ਦਸ ਅਵਤਾਰ ਆਕਾਰ ਕਰ ਪੁਰਖਾਰਤ ਕਰ ਨਾਮ ਤਗਣਾਏ। ਦਸ ਅਵਤਾਰਾਂ ਜਨਮ ਲੈ ਕੇ ਪੁਰਖਾਰਤ ਲੜਾਈਆਂ ਯੁੱਧ ਕਰਕੇ ਨਾਮ ਹੀ ਗਣਾਇਆ। ਅਗਲੀਆਂ ਚਾਰ ਤੁਕਾਂ ਵਿਖੇ ਗੁਰਮੁਖਾਂ ਦਾ ਵਾਧਾ ਦੱਸਦੇ ਹੋਏ ਲਿਖਦੇ ਨੇ, ਗੁਰਮੁਖ ਸੁਖ ਫਲ ਸਾਧ ਸੰਗ ਚਾਰ ਪਦਾਰਥ ਸੇਵਾ ਲਾਏ। ਗੁਰਮੁਖਾਂ ਦੀ ਸਾਧ ਸੰਗਤ ਵਿਖੇ ਸਰੂਪਾ ਆਨੰਦ ਹੈ। ਚਾਰ ਪਦਾਰਥ ਧਰਮ ਅਰਥ ਕਾਮ ਮੋਖ ਉਹਨਾਂ ਦੀ ਸੇਵਾ ਵਿਖੇ ਰੱਬ ਨੇ ਲਾ ਦਿੱਤੇ ਹਨ। ਸ਼ਬਦ ਸੁਰਤ ਲਿਵ ਪਰਮ ਰਸ ਅਕਥ ਕਹਾਣੀ ਕਥੀ ਨਾ ਜਾਏ। ਉਹਨਾਂ ਦੀ ਸ਼ਬਦ ਦੀ ਗਿਆਤ ਵਿਖੇ ਲਿਵ ਲੱਗੀ ਰਹਿੰਦੀ ਹੈ। ਪ੍ਰੇਮ ਰਸ ਦੀ ਅਕਥ ਕਹਾਣੀ ਹੈ, ਕਥਨ ਨਹੀਂ ਕੀਤੀ ਜਾਂਦੀ। ਪਾਰ ਬ੍ਰਹਮ ਪੂਰਨ ਬ੍ਰਹਮ ਭਗਤ ਵਛਲ ਹੋਏ ਅਛਲ ਛਲਾਏ। ਸਭ ਤੇ ਪਰੇ ਬ੍ਰਹਮ ਹੋ ਕੇ ਆਪਣੇ ਸਾਰੇ ਆਕਾਸ਼ਵਤ ਪੂਰਨ ਹੋ ਰਿਹਾ, ਭਗਤ ਵਛਲੈ ਫਿਰ ਛਲਾ ਲੈਂਦਾ, ਛਲਾ ਲੈਂਦਾ। ਗੁਰਮੁਖ ਪਾਸ ਸੁਖ ਫਲ ਰੂਪੀ ਪ੍ਰੇਮ ਰਸ ਵਿਦਿਆਮਾਨ, ਇਸ ਕਾਰਨ ਅਛਲ ਪਰਮਾਤਮਾ ਭਗਤ ਵਛਲ ਹੋਣ ਕਰਕੇ ਅਛਲਾਂ ਵੱਡੇ ਚਾਲਕਾਂ ਕੋਲੋਂ ਵੀ ਨਹੀਂ ਛਲਿਆ ਜਾਂਦਾ। ਪਰ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਅਨੁਸਾਰ ਲੇਖ ਅਲੇਖ ਨ ਕੀਮਤ ਪਾਏ। ਗੁਰਮੁਖ ਲੇਖੇ ਤੋਂ ਅਲੇਖ ਹਨ, ਕੋਈ ਕੀਮਤ ਨਹੀਂ ਪਾ ਸਕਦਾ। ਸੋ ਸੰਗਤ ਜੀ, ਦਸ ਪੌੜੀਆਂ ਇਸ ਦੀਆਂ ਹੋ ਗਈਆਂ ਨੇ। ਸਾਰੀ ਸੰਥਿਆ ਤੁਹਾਨੂੰ ਪਲੇਲਿਸਟ ਵਿੱਚ ਮਿਲ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।